ਸ਼ਲੋਕ ਮਹੱਲਾ ਤੀਜਾ। ਮੂਰਖ ਹੋਵੈ ਸੋ ਸੁਣੈ ਮੂਰਖ ਕਾ ਕਹਿਣਾ। ਮੂਰਖ ਕੇ ਕਿਆ ਲਖਣ ਹੈ, ਕਿਆ ਮੂਰਖ ਕਾ ਕਰਣਾ। ਮੂਰਖ ਉਹ ਜੇ ਮੁਗਧ ਹੈ, ਅਹੰਕਾਰੇ ਮਰਣਾ। ਏਕ ਕਮਾਣੈ ਸਦਾ ਦੁਖ, ਦੁਖ ਹੀ ਮਹਿ ਰਹਿਣਾ। ਅਤਿ ਪਿਆਰਾ ਪਵੈ ਖੂਹੈ, ਕਿਹੋ ਸੰਜਮ ਕਰਣਾ। ਗੁਰਮੁਖ ਹੋਏ ਸੋ ਕਰੇ ਵਿਚਾਰ, ਉਸ ਅਲਿਪਤੋ ਰਹਿਣਾ। ਹਰ ਨਾਮ ਜਪੈ ਆਪ ਉਧਰੈ, ਉਸ ਪਿਛੈ ਡੁੱਬਦੇ ਭੀ ਤਰਣਾ। ਨਾਨਕ ਜੋ ਤਿਸ ਭਾਵੈ ਸੋ ਕਰੇ, ਜੋ ਦੇ ਸੋ ਸਹਿਣਾ। ਮਹੱਲਾ ਪਹਿਲਾ। ਨਾਨਕ ਆਖੈ ਰੇ ਮਨਾ, ਸੁਣੀਐ ਸਿੱਖ ਸਹੀ। ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਤਲਬਾ ਪਉ ਆਖੀਆਂ, ਬਾਕੀ ਜਿੰਨਾ ਰਹੀ। ਅਜ਼ਰਾਈਲ ਫਰਿਸ਼ਤਾ ਹੋਸੀ ਆਏ ਤਈ, ਆਵਣ ਜਾਣ ਨ ਸੁਝਈ ਭੀੜੀ ਗਲੀ ਫਹੀ। ਕੂੜ ਨਿਖੁੱਟੈ ਨਾਨਕਾ, ਓੜਕ ਸੱਚ ਰਹੀ। ਪਉੜੀ। ਹਰ ਕਾ ਸਭ ਸਰੀਰ ਹੈ, ਹਰ ਰਵ ਰਹਿਆ ਸਭ ਆਪੈ। ਹਰ ਕੀ ਕੀਮਤ ਨਾ ਪਵੈ, ਕਿਛ ਕਹਿਣ ਨ ਜਾਪੈ। ਗੁਰ ਪ੍ਰਸਾਦੀ ਸਾਲਾਹੀਐ, ਹਰ ਭਗਤੀ ਰਾਪੈ। ਸਭ ਮਨ ਤਨ ਹਰਿਆ ਹੋਇਆ, ਅਹੰਕਾਰ ਗਵਾਪੈ। ਸਭ ਕਿਛ ਹਰ ਕਾ ਖੇਲ ਹੈ, ਗੁਰਮੁਖ ਕਿਸੈ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ। ਸਹੰਸ ਰੁਦਾਨ ਇੰਦਰ ਰੋਆਇਆ, ਪਰਸੁਰਾਮ ਰੋਵੈ ਘਰ ਆਇਆ। ਅਜੈ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸੁਜਾਏ। ਰੋਵੈ RAM ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੈ ਦਹਿਸਰ ਲੰਕ ਗਵਾਏ, ਜਿਨ ਸੀਤਾ ਆਦਿ ਡੋਰੂ ਆਏ। ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਇ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੈ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵਹਿ ਰਾਜੇ ਕੰਨ ਪਣਾਏ, ਘਰ ਘਰ ਮੰਗਹਿ ਭੀਖਿਆ ਜਾਏ। ਰੋਵੈ ਕਿਰਪਨ ਸੰਚੈ ਧਨ ਜਾਏ, ਪੰਡਤ ਰੋਵਹਿ ਗਿਆਨ ਗਵਾਏ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੈ ਲਾਏ। ਮਹੱਲਾ ਦੂਜਾ।
ਜਪ ਤਪ ਸਭ ਜਪ ਤਪ ਸਭ ਕਿਛ ਮੰਨੈ, ਅਵਰ ਕਾਰਾ ਸਭ ਬਾਦ। ਨਾਨਕ ਮੰਨੈ ਮੰਨੀਐ, ਬੁਝੀਐ ਗੁਰ ਪ੍ਰਸਾਦ। ਪਉੜੀ। ਕਾਇਆ ਹੰਸ ਧੁਰ ਮੇਲ ਕਰਤੈ ਲਿਖ ਪਾਇਆ। ਸਭ ਮਹਿ ਗੁਪਤ ਵਰਤਦਾ ਗੁਰਮੁਖ ਪ੍ਰਗਟਾਇਆ। ਗੁਣ ਗਾਵੈ ਗੁਣ ਉਚਰੈ ਗੁਣ ਮਾਹਿ ਸਮਾਇਆ। ਸੱਚੀ ਬਾਣੀ ਸੱਚ ਹੈ ਸੱਚ ਮੇਲ ਮਿਲਾਇਆ। ਸਭ ਕਿਛ ਆਪੇ ਆਪ ਹੈ ਆਪੇ ਦੇ ਵਡਿਆਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਦੂਜਾ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਰਤਨਾ ਸਾਰ ਨ ਜਾਣਈ ਆਵੈ ਆਪ ਲਖਾਏ। ਮਹੱਲਾ ਦੂਜਾ। ਰਤਨਾ ਕੇਰੀ ਗੁਥਲੀ ਰਤਨੀ ਖੋਲੀ ਆਏ। ਵਖਰ ਤੈ ਵਣਜਾਰਿਆ ਦੁਹਾ ਰਹੀ ਸਮਾਏ। ਜਿਨ ਗੁਣ ਪੱਲੇ ਨਾਨਕਾ ਮਾਣਕ ਵਣ ਜਹ ਜਾਸੇ। ਮਾਣਕ ਵਣ ਜਹਸੇ ਰਤਨਾ ਸਾਰ ਨ ਜਾਣਈ ਅੰਧੇ ਵਤਹਿ ਲੋਏ। ਪਉੜੀ। ਨੌ ਦਰਵਾਜੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ। ਬਜਰ ਕਪਾਟ ਨ ਖੁੱਲਣੀ ਗੁਰ ਸ਼ਬਦ ਖੁਲੀਜੈ। ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਸੁਣੀਜੈ। ਤੇਤ ਘੜ ਅੰਤਰ ਚਾਨਣਾ ਕਰ ਭਗਤ ਮਿਲੀਜੈ। ਸਭ ਮਹਿ ਏਕ ਵਰਤਦਾ ਜਿਨ ਆਪੇ ਰਚਨ ਰਚਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਦੂਜਾ। ਅੰਧੇ ਕੈ ਰਾਹੇ ਦਸੈ ਅੰਧਾ ਹੋਏ ਸੁ ਜਾਏ। ਹੋਏ ਸੁਜਾਖਾ ਨਾਨਕਾ ਸੋ ਕਿਉ ਉਜੜ ਪਾਏ। ਅੰਧੇ ਨਾ ਆਖੀਐਨ ਜਿਨ ਮੁਖ ਲੋਇਣ ਨਾਹਿ। ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ। ਮਹੱਲਾ ਦੂਜਾ। ਸਾਹਿਬ ਅੰਧਾ ਜੋ ਕੀਆ ਕਰੇ ਸੁਜਾਖਾ ਹੋਏ। ਜਿਹਾ ਜਾਣੈ ਤੇਹੋ ਵਰਤੈ ਜੇ ਸੋ ਆਖੈ ਕੋਏ। ਜਿਥੈ ਸੋ ਵਸਤ ਨ ਜਾਪਈ ਆਪੇ ਵਰਤਉ ਜਾਣ। ਨਾਨਕ ਗਾਹਕ ਕਿਉ ਲਏ ਸਕੈ ਨ ਵਸਤ ਪਛਾਣ। ਮਹੱਲਾ ਦੂਜਾ। ਸੋ ਕਿਉ ਅੰਧਾ ਆਖੀਐ ਜੇ ਹੁਕਮੋ ਅੰਧਾ ਹੋਏ। ਨਾਨਕ ਹੁਕਮ ਨ ਬੁਝਈ ਅੰਧਾ ਕਹੀਐ ਸੋਏ। ਪਉੜੀ। ਕਾਇਆ ਅੰਦਰ ਗੜ ਕੋਟ ਹੈ ਸ਼ਬਦ ਸੰਤਰ ਦੇਸਾ। ਆਪੇ ਤਾੜੀ ਲਾਈਐਨ ਸਭ ਮਹਿ ਪਰਵੇਸਾ। ਆਪੇ ਸ੍ਰਿਸ਼ਟ ਸਾਜਿਨ ਆਪ ਗੁਪਤ ਰਖੇਸਾ। ਗੁਰ ਸੇਵਾ ਤੇ ਜਾਣਿਆ ਸੱਚ ਪ੍ਰਗਟੀਏਸਾ। ਸਭ ਕੇ ਸੱਚੋ ਸੱਚ ਹੈ ਗੁਰ ਸੋਝੀ ਪਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ।
ਸਾਵਣ ਰਾਤ ਅਹਾੜ ਦੇਹੁ ਕਾਮ ਕ੍ਰੋਧ ਦੁਇ ਖੇਤ। ਲੱਭ ਵਤਰ ਦਰੋਗ ਬੀਉ ਹਾਲੀ ਰਾਹਕ ਹੇਤ। ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ। ਨਾਨਕ ਲੇਖੈ ਮੰਗਿਆ ਔਤ ਜਣੇ ਦਾ ਜਾਏ। ਮਹੱਲਾ ਪਹਿਲਾ। ਭਉ ਭੋਇ ਪਵਿੱਤ ਪਾਣੀ ਸਤ ਸੰਤੋਖ ਬਲੇਦ। ਹਲ ਹਲੇਮੀ ਹਾਲੀ ਚਿਤ ਚੇਤਾ ਵਤਰ ਵਖਤ ਸੰਜੋਗ। ਨਾਉ ਬੀਜ ਬਖਸ਼ੀਸ ਬੋਹਲ ਦੁਨੀਆ ਸਗਲ ਦਰੋਗ। ਨਾਨਕ ਨਦਰੀ ਕਰਮ ਹੋਏ ਜਾਵਹਿ ਸਗਲ ਵਿਜੋਗ। ਪਉੜੀ। ਮਨ ਮੁਖ ਮੋਹ ਗੁਬਾਰ ਹੈ ਦੂਜੈ ਭਾਇ ਬੋਲੇ। ਦੂਜੈ ਭਾਇ ਸਦਾ ਦੁਖ ਹੈ ਨਿਤ ਨੀਰ ਵਿਰੋਲੇ। ਗੁਰਮੁਖ ਨਾਮ ਧਿਆਈਐ ਮਥ ਤਤ ਕਢੋਲੈ। ਅੰਤਰ ਪ੍ਰਗਾਸ ਘਟ ਚਾਨਣਾ ਹਰ ਲੱਧਾ ਟੋਲੈ। ਆਪੇ ਪਰਮ ਭੁਲਾਇਂਦਾ ਕਿਛ ਕਹਿਣ ਨ ਜਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਦੂਜਾ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਜਲ ਮਹਿ ਜੰਤ ਉਪਾਇਨ ਤਿਨਾ ਭੇ ਰੋਜੀ ਦੇ। ਉਥੈ ਹੱਟ ਨ ਚੱਲਈ ਨਾ ਕੋ ਕਿਰਸ ਕਰੇ। ਸੌਦਾ ਮੂਲ ਨ ਹੋਵਈ ਨਾ ਕੋ ਲਏ ਨ ਦੇ। ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਵਿੱਚ ਉਪਾਇ ਸਾਇਰਾ ਤਿਨਾ ਭੇਸਾਰ ਕਰੇ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਮਹੱਲਾ ਪਹਿਲਾ। ਨਾਨਕ ਇਹੋ ਜੀਉ ਮਛਲੀ ਝੀਵਰ ਤ੍ਰਿਸ਼ਨਾ ਕਾਲ। ਮਨੁਆ ਅੰਧ ਨ ਚੇਤਈ ਪੜੈ ਅਚਿੰਤਾ ਜਾਲ। ਨਾਨਕ ਚਿਤ ਅਚੇਤ ਹੈ ਚਿੰਤਾ ਬੱਧਾ ਜਾਏ। ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ। ਪਉੜੀ। ਸੇ ਜਿਨਾ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਗੁਰਮੁਖ ਸੱਚਾ ਮਨ ਵਸੈ ਸੱਚ ਸੌਦਾ ਕੀਤਾ। ਸਭ ਕਿਛ ਘਰ ਹੀ ਮਾਹਿ ਹੈ ਵਡਭਾਗੀ ਲੀਤਾ। ਅੰਤਰ ਤ੍ਰਿਸ਼ਨਾ ਮਰ ਗਈ ਹਰ ਗੁਣ ਗਾਵੀਤਾ। ਆਪੇ ਮੇਲ ਮਲਾਇਨ ਆਪੇ ਦੇ ਬੁਝਾਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ। ਵੇਲ ਪੰਜਾਇਆ ਕੱਤ ਬਣਾਇਆ ਕਾਟ ਕੁੱਟ ਕਰ ਖੁੰਭ ਚੜਾਇਆ। ਲੋਹਾ ਵੱਢੇ ਦਰਜੀ ਪਾੜੇ ਸੂਈ ਧਾਗਾ ਸੀਵੈ। ਇਉ ਪਤ ਪਾਟੀ ਸਿਫਤੀ ਸੀਪੈ ਨਾਨਕ ਜੀਵਤ ਜੀਵੈ। ਹੋਏ ਪੁਰਾਣਾ ਕੱਪੜ ਪਾਟੈ ਸੂਈ ਧਾਗਾ ਗੰਢੈ। ਮਾਹੁ ਪਖ ਕਿਹੁ ਚੱਲੈ ਨਾਹੀ ਘੜੀ ਮੋਹਤ ਕਿਛ ਹੰਢੈ। ਸੱਚ ਪੁਰਾਣਾ ਹੋਵੈ ਨਾਹੀ ਸੀਤਾ ਕਦੇ ਨ ਪਾਟੈ। ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ। ਮਹੱਲਾ ਪਹਿਲਾ।
ਸੱਚ ਕੀ ਕਾਤੀ ਸੱਚ ਸਭ ਸਾਰ, ਘਾੜਤ ਤਿਸ ਕੀ ਅਪਰ ਅਪਾਰ। ਸਬਦੇ ਸਾਣ ਰਖਾਈ ਲਾਏ, ਗੁਣ ਕੀ ਥੇ ਥੇਕੈ ਵਿੱਚ ਸਮਾਏ। ਤਿਸ ਕਾ ਕੁੱਠਾ ਹੋਵੈ ਸੇਖ, ਲੋਹੂ ਲਬ ਨਿਕੱਥਾ ਵੇਖ। ਹੋਏ ਹਲਾਲ ਲੱਗੈ ਹੱਕ ਜਾਏ, ਨਾਨਕ ਦਰ ਦੀਦਾਰ ਸਮਾਏ। ਮਹੱਲਾ ਪਹਿਲਾ। ਕਮਰ ਕਟਾਰਾ ਬੰਕੁੜਾ ਬੰਕੇ ਕਾ ਸਵਾਰ, ਗਰਬ ਨ ਕੀਜੈ ਨਾਨਕਾ ਮਤ ਸਿਰ ਆਵੈ ਭਾਰ। ਪਉੜੀ। ਸੋ ਸਤ ਸੰਗਤ ਸ਼ਬਦ ਮਿਲੈ ਜੋ ਗੁਰਮੁਖ ਚੱਲੈ। ਸੱਚ ਧਿਆਇਨ ਸੇ ਸੱਚੇ ਜਿਨ ਹਰ ਖਰਚ ਧਨ ਪੱਲੇ। ਭਗਤ ਸੋਹਨ ਗੁਣ ਗਾਵੰਦੇ ਗੁਰਮਤਿ ਅਚੱਲੈ। ਰਤਨ ਵਿਚਾਰ ਮਨ ਵਸਿਆ ਗੁਰ ਕੈ ਸ਼ਬਦ ਭੱਲੈ। ਆਪੇ ਮੇਲ ਮਿਲਾਇਂਦਾ ਆਪੇ ਦੇ ਵਡਿਆਈ। ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ ਕੋਇ ਨਿਰਾਸਾ ਹੋਏ, ਨਾਨਕ ਜੋ ਮਰ ਜੀਵਿਆ ਸਹਿਲਾ ਆਇਆ ਸੋਏ। ਮਹੱਲਾ ਤੀਜਾ। ਨਾ ਕਿਛ ਆਸਾ ਹੱਥ ਹੈ ਕਿਉ ਨਿਰਾਸਾ ਹੋਏ, ਕਿਆ ਕਰੇ ਇਹ ਬਪੜੀ ਜਾਂ ਭੁਲਾਏ ਸੋਏ। ਪਉੜੀ। ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ, ਪ੍ਰਭ ਦਾਤਾ ਦਾਤਾਰ ਨਿਸ਼ਚਲ ਇਹੋ ਧਨ। ਸਾਸ ਸਾਸ ਆਰਾਧੇ ਨਿਰਮਲ ਸੋਏ, ਜਾਨ ਅੰਤਰ ਜਾਮੀ ਅਗਮ ਰਸਨਾ ਏਕ ਭਨ। ਰਵ ਰਿਆ ਸਰਬਤ ਨਾਨਕ ਬਲ ਜਾਈ, ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਸ਼ਲੋਕ ਮਹੱਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾ ਕਾ ਖਾਣਾ। ਬਗਲਾ ਕਾਗ ਨ ਰਹੈ ਸਰਵਰ ਜੇ ਹੋਵੈ ਅਤ ਸਿਆਣਾ। ਓਨਾ ਰਿਜਕ ਨ ਪਾਇਓ ਉਥੈ ਓਨਾ ਹੋਰੋ ਖਾਣਾ। ਸੱਚ ਕਮਾਣੈ ਸੱਚੋ ਪਾਈਐ ਕੂੜੈ ਕੂੜਾ ਮਾਣਾ। ਨਾਨਕ ਤਿਨ ਕਉ ਸਤਿਗੁਰ ਮਿਲਿਆ ਜਿਨਾ ਧੁਰੇ ਪਿਆ ਪਰਵਾਣਾ। ਸਾਹਿਬ ਮੇਰਾ ਉਜਲਾ ਜੇ ਕੋ ਚਿੱਤ ਕਰੇ, ਨਾ ਕੋਈ ਸੋਈ ਸੇਵੀਐ ਸਦਾ ਸਦਾ ਜੋ ਦੇ। ਨਾਨਕ ਸੋਈ ਸੇਵੀਐ ਜਿਤ ਸੇਵੈ ਦੁਖ ਜਾਏ। ਅਵਗਣ ਵੰਜਨ ਗੁਣ ਰਵੈ ਮਨ ਸੁਖ ਵਸੈ ਆਏ। ਪਉੜੀ। ਆਪੇ ਆਪ ਵਰਤਦਾ ਆਪ ਤਾੜੀ ਲਾਈਅਨ, ਆਪੇ ਹੀ ਉਪਦੇਸ ਦਾ ਗੁਰਮੁਖ ਪਤੀਆਈਅਨ। ਇਕ ਆਪੇ ਉਜੜ ਪਾਇਨ ਇਕ ਭਗਤੀ ਲਾਇਨ। ਜਿਸ ਆਪ ਬੁਝਾਏ ਸੋ ਬੁਝਸੀ ਆਪੇ ਨਾਇ ਲਾਈਅਨ। ਨਾਨਕ ਨਾਮ ਧਿਆਈਐ ਸੱਚੀ ਵਡਿਆਈ।
ਸੁਧ। ਰਾਮਕਲੀ ਕੀ ਵਾਰ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਿਆ ਸੰਜੋਗ। ਮਹੱਲਾ ਪੰਜਵਾਂ। ਇਕ ਸੱਜਣ ਸਭ ਸੱਜਣਾ ਇਕ ਵੈਰੀ ਸਭ ਵਾਦ। ਗੁਰ ਪੂਰੈ ਵੇਖਾਲਿਆ ਵਿਣ ਨਾਵੈ ਸਭ ਬਾਦ। ਸਾਖਤ ਦੁਰਜਨ ਭਰਮਿਆ ਜੋ ਲੱਗੇ ਦੂਜੈ ਸਾਦ। ਜਨ ਨਾਨਕ ਹਰਿ ਪ੍ਰਭ ਭਜਿਆ ਗੁਰ ਸਤਿਗੁਰ ਕੈ ਪ੍ਰਸਾਦ। ਪਉੜੀ। ਥੱਟਣ ਹਾਰੈ ਥਾਟ ਆਪੇ ਹੀ ਥੱਟਿਆ, ਆਪੇ ਪੂਰਾ ਸਾਹ ਆਪੇ ਹੀ ਖੱਟਿਆ, ਆਪੇ ਕਰ ਪਸਾਰ ਆਪੇ ਰੰਗ ਰਟਿਆ। ਕੁਦਰਤ ਕੀਮ ਨ ਪਾਇ ਲਖ ਬ੍ਰਹਮਟਿਆ, ਅਗਮ ਅਥਾਹ ਬੇਅੰਤ ਪਰੈ ਪਰਟਿਆ। ਆਪੇ ਕੇਵਡ ਪਾਤ ਆਪੇ ਵਡ ਪਾਤਸਾਹ ਆਪ ਵਜੀਰਟਿਆ। ਕੋਇ ਨ ਜਾਣੈ ਕੀਮ ਕੇਵਡ ਮਟਿਆ। ਸੱਚਾ ਸਾਹਿਬ ਆਪ ਗੁਰਮੁਖ ਪ੍ਰਗਟਿਆ। ਸ਼ਲੋਕ ਮਹੱਲਾ ਪੰਜਵਾਂ। ਸੁਣ ਸੱਜਣ ਮੀ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ। ਹਉ ਤਿਸ ਦੇਵਾ ਮਨ ਆਪਣਾ, ਨਿਤ ਹਿਰਦੈ ਰਖਾ ਸਮਾਲ। ਇਕ ਸਤਿਗੁਰ ਬਾਹਰਾ ਤ੍ਰਿਗ ਜੀਵਨ ਸੰਸਾਰ। ਜਨ ਨਾਨਕ ਸਤਿਗੁਰ ਤਿਨਾ ਮਿਲਾਇਓਨ, ਜਿਨ ਸਦ ਹੀ ਵਰਤੈ ਨਾਲ। ਮਹੱਲਾ ਪੰਜਵਾਂ। ਮੇਰਾ ਅੰਤਰ ਲੋਚਾ ਮਿਲਣ ਕੀ, ਕਿਉ ਪਾਵਾ ਪ੍ਰਭ ਤੋਹੇ। ਕੋਈ ਐਸਾ ਸੱਜਣ ਲੋੜ ਲਹੋ, ਜੋ ਮੇਲੇ ਪ੍ਰੀਤਮ ਮੋਹੇ। ਗੁਰ ਪੂਰੈ ਮੇਲਾਇਆ, ਜਤ ਦੇਖਾਂ ਤਤ ਸੋਏ। ਜਨ ਨਾਨਕ ਸੋ ਪ੍ਰਭ ਸੇਵਿਆ, ਤਿਸ ਜੇਵਡ ਅਵਰ ਨ ਕੋਇ। ਪਉੜੀ। ਦੇਵਨਹਾਰ ਦਾਤਾਰ ਕਿਤ ਮੁਖ ਸਾਲਾਹੀਐ, ਜਿਸ ਰਖੈ ਕਿਰਪਾ ਧਾਰ ਰਿਜਕ ਸਮਾਹੀਐ। ਕੋਇ ਨ ਕੈਸੀ ਵਾਸ ਸਭਨਾ ਇਕ ਧਾਰ, ਪਾਲੇ ਬਾਲਕ ਵਾਗ ਦੇ ਕੈ ਆਪ ਕਰ। ਕਰਦਾ ਅਨੰਦ ਬਿਨੋਦ ਕਿਛੂ ਨ ਜਾਣੀਐ, ਸਰਬ ਧਾਰ ਸਮਰੱਥ ਹਉ ਤਿਸ ਕੁਰਬਾਣੀਐ। ਗਾਈਐ ਰਾਤ ਦਿਨੰਤ ਗਾਵਣ ਜੋਗਿਆ, ਜੋ ਗੁਰ ਕੀ ਪੈਰੀ ਪਾਹੇ ਤਿੰਨੀ ਹਰ ਰਸ ਭੋਗਿਆ। ਸ਼ਲੋਕ ਮਹੱਲਾ ਪੰਜਵਾਂ। ਭੀੜੋ ਮੋਕਲਾਈ ਕੀਤੀਆਂ ਨ ਸਭ ਰਖੇ ਕੁਟੰਬੈ ਨਾਲ। ਕਾਰਜ ਆਪ ਸਵਾਰਿਅਨ ਸੋ ਪ੍ਰਭ ਸਦਾ ਸੁਭਾਲ। ਪ੍ਰਭ ਮਾਤ ਪਿਤਾ ਕੰਠ ਲਾਇਦਾ, ਲਹੁੜੇ ਬਾਲਕ ਪਾਲ। ਦਿਆਲ ਹੋਏ ਸਭ ਜੀ ਜੰਤਰ, ਹਰ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ।
ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁਖ। ਗੁਰ ਵਣ ਤਿਣ ਹਰਿਆ ਕੀਤਿਆ ਨਾਨਕ ਕਿਆ ਮਨੁਖ। ਪਉੜੀ। ਸੋ ਐਸਾ ਦਾਤਾਰ ਮਨੁ ਨ ਵੀਸਰੈ ਘੜੀ ਨਾ ਮੋਹਤ ਚਸਾ। ਤਿਸ ਬਿਨ ਨਾ ਸਰੈ ਅੰਤਰ ਬਾਹਰ ਸੰਗ। ਕਿਆ ਕੋ ਲੁਕ ਕਰੈ ਜਿਸ ਪਤ ਰਖੈ ਆਪ ਸੋ ਭਵਜਲ ਤਰੈ। ਭਗਤ ਗਿਆਨੀ ਤਪਾ ਜਿਸ ਕਿਰਪਾ ਕਰੈ ਸੋ ਪੂਰਾ ਪ੍ਰਧਾਨ ਜਿਸਨੂੰ ਬਲ ਧਰੈ। ਜਿਸੈ ਜਰਾਏ ਆਪ ਸੋਈ ਅਜਰ ਜਰੈ ਤਿਸ ਹੀ ਮਿਲਿਆ ਸੱਚ ਮੰਤਰ ਗੁਰ ਮਨ ਧਰੈ। ਸ਼ਲੋਕ ਮਹੱਲਾ ਪੰਜਵਾਂ। ਧੰਨ ਸੋ ਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ। ਧੰਨ ਸੋ ਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਜਿਨੀ ਏਕ ਮਨ ਏਕ ਅਰਾਧਿਆ ਤਿਨ ਸਦ ਬਲਿਹਾਰੈ ਜਾਉ। ਤਿਨ ਕੀ ਧੂੜ ਹਮ ਬਾਛਤੇ ਕਰਮੀ ਪੱਲੇ ਪਾਏ। ਜੋਰ ਤੇ ਰੰਗ ਗੋਵਿੰਦ ਕੈ ਹਉ ਤਿਨ ਬਲਿਹਾਰੈ ਜਾਉ। ਆਖਾ ਬਿਰਥਾ ਜੀ ਕੀ ਹਰ ਸੱਜਣ ਮੇਲੋ ਰਾਏ। ਗੁਰ ਪੂਰੈ ਮੇਲਾਇਆ ਜਨਮ ਮਰਨ ਦੁਖ ਜਾਏ। ਜਨ ਨਾਨਕ ਪਾਇਆ ਅਗਮ ਰੂਪ ਅਨੰਤ ਨ ਕਾਹੂ ਜਾਏ। ਮਹੱਲਾ ਪੰਜਵਾਂ। ਧੰਨ ਸੋ ਵੇਲਾ ਘੜੀ ਧੰਨ ਧੰਨ ਮੂਰਤ ਪਲ ਸਾਰ। ਧੰਨ ਸੋ ਦਿਨਸ ਸੰਜੋਗੜਾ ਜਿਤ ਡਿਠਾ ਗੁਰ ਦਰਸਾਰ। ਮਨ ਕੀਆ ਇੱਛਾ ਪੂਰੀਆਂ ਹਰ ਪਾਇਆ ਅਗਮ ਅਪਾਰ। ਹਉਮੈ ਤੁੱਟਾ ਮੋਹੜਾ ਇਕ ਸਚ ਨਾਮ ਆਧਾਰ। ਜਨ ਨਾਨਕ ਲਾਗਾ ਸੇਵ ਹਰ ਉਧਰਿਆ ਸਗਲ ਸੰਸਾਰ। ਪਉੜੀ। ਸਿਫਤ ਸਲਾਹਣ ਭਗਤ ਵਿਰਲੇ ਦਿੱਤੀਆਂ ਨ ਸੌਪੇ ਜਿਸ ਭੰਡਾਰ ਫਿਰ ਪੁੱਛ ਨ ਲੀਤੀਆਂ ਨ। ਜਿਸਨੂੰ ਲੱਗਾ ਰੰਗ ਸੇ ਰੰਗ ਰਤਿਆ ਓਨਾ ਇੱਕੋ ਨਾਮ ਆਧਾਰ। ਇੱਕਾ ਉਨ ਭੱਤਿਆ ਓਨਾ ਪਿਛੈ ਜਗ ਭੁੰਚੈ ਭੋਗਈ। ਓਨਾ ਪਿਆਰਾ ਰੱਬ ਉਹ ਨਾਹ ਜੋਗਈ। ਜਿਸ ਮਿਲਿਆ ਗੁਰ ਆਏ ਤਿਨ ਪ੍ਰਭ ਜਾਣਿਆ ਹਉ ਬਲਿਹਾਰੀ ਤਿਨ ਜੇ ਖਸਮੈ ਭਾਣਿਆ। ਸ਼ਲੋਕ ਮਹੱਲਾ ਪੰਜਵਾਂ। ਹਰ ਇਕ ਸੈ ਨਾਲ ਮੈਂ ਦੋਸਤੀ ਹਰ ਇਕ ਸੈ ਨਾਲ ਮੈਂ ਰੰਗ। ਹਰ ਇੱਕੋ ਮੇਰਾ ਸੱਜਣੋ ਹਰ ਇਕ ਸੈ ਨਾਲ ਮੈਂ ਸੰਗ। ਹਰ ਇਕ ਸੈ ਨਾਲ ਮੈਂ ਗੋਸ਼ਟੇ ਮੋਹ ਮੈਲਾ ਕਰੈ ਨ ਭੰਗ। ਜਾਣੈ ਬਿਰਥਾ ਜੀ ਕੀ ਕਦੇ ਨ ਮੋੜੈ ਰੰਗ। ਹਰ ਇੱਕੋ ਮੇਰਾ ਮਸਲਤੀ ਭੰਨਣ ਘੜਨ ਸਮਰੱਥ। ਹਰ ਇੱਕੋ ਮੇਰਾ ਦਾਤਾਰ ਹੈ ਸਿਰ ਦਾਤਿਆ ਜਗ ਹੱਥ। ਹਰ ਇਕ ਸੈ ਦੀ ਮੈਂ ਏਟੈ ਹਰ ਇਕ ਸੈ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ। ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੈ ਹੱਥ। ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ। ਮਨ ਕੀਆ ਇੱਛਾ ਪੂਰੀਆਂ ਪਾਇਆ ਧੁਰ ਸੰਜੋਗ। ਨਾਨਕ ਪਾਇਆ ਸਚ ਨਾਮ ਸਦ ਹੀ ਭੋਗੇ ਭੋਗ। ਮਹੱਲਾ ਪੰਜਵਾਂ।
ਮਨਮੁਖਾ ਕੇਰੀ ਦੋਸਤੀ ਮਾਇਆ ਕਾ ਸੰਬੰਧ, ਵੇਖਦਿਆਂ ਹੀ ਭੱਜ ਜਾਨ ਕਦੇ ਨ ਪਾਇਨ ਬੰਧ। ਜਿਚਰ ਪਹਿਨਨ ਖਾਵਨੇ ਤਿਚਰ ਰਖਨ ਗੰਢ, ਜਿਤ ਦਿਨ ਕਿਛ ਨ ਹੋਵਈ ਤਿਤ ਦਿਨ ਬੋਲਨ ਗੰਧ। ਜੀ ਕੀ ਸਾਰ ਨ ਜਾਣਨੀ ਮਨਮੁਖ ਅਗਿਆਨੀ ਅੰਧ, ਕੂੜਾ ਗੰਢ ਨ ਚੱਲੇ ਚਿੱਕੜ ਪੱਥਰ ਬੰਧ। ਅੰਧੇ ਆਪ ਨ ਜਾਣਨੀ ਫੱਕੜ ਪਿੱਟਨ ਧੰਦ। ਝੂਠੈ ਮੋਹਿ ਲਪਟਾਇਆ ਹਉ ਹਉ ਕਰਤ ਬਿਹੰਦ। ਕਿਰਪਾ ਕਰੇ ਜਿਸ ਆਪਣੀ ਧੁਰ ਪੂਰਾ ਕਰਮ ਕਰੇ। ਜਨ ਨਾਨਕ ਸੇ ਜਨ ਉਬਰੇ ਜੋ ਸਤਿਗੁਰ ਸਰਣ ਪਰੇ। ਪਉੜੀ। ਜੋ ਰਤੇ ਦੀਦਾਰ ਸੇਈ ਸਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿਨਾ ਖਾਕ। ਮਨ ਮੈਲਾ ਵੇਕਾਰ ਹੋਵੈ ਸੰਗ ਪਾਕ, ਦਿਸੈ ਸੱਚਾ ਮਹਿਲ ਦਿਸੈ ਸੱਚਾ ਮਹਿਲ ਖੁੱਲੈ ਭਰਮ ਤਾਕ। ਜਿਸੈ ਦਿਖਾਲੇ ਮਹਿਲ ਤਿਸ ਨ ਮਿਲੈ ਧਾਕ। ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ। ਜਿਸੈ ਦਿਖਾਲੈ ਮਹਿਲ ਤਿਸ ਨਾ ਮਿਲੈ ਧਾਕ। ਮਨ ਤਨ ਹੋਏ ਨਿਹਾਲ ਬਿੰਦਕ ਨਦਰ ਝਾਕ। ਨੌ ਨਿਧ ਨਾਮ ਨਿਧਾਨ ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ ਮਸਤਕ ਜਿਸੈ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।